ਦੋ ਦਿਨ ਪਹਿਲਾਂ Ludhiana Times ਵੱਲੋਂ ਇੱਕ ਖਬਰ ਜਿਹੜੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ Goa ਵਾਂਗ ਲੁਧਿਆਣਾ ਦੇ ਵਿੱਚ ਵੀ ਜਿਹੜਾ Casino ਉਹ ਖੁੱਲ ਚੁੱਕਿਆ, ਜਿੱਥੇ ਰੋਜ਼ ਲੱਖਾਂ ਕਰੋੜਾਂ ਦੀ ਜਿੱਤ ਹਾਰ ਜਿਹੜੀ ਹੈ ਉਹ ਖੇਡੀ ਜਾਂਦੀ ਹੈ। ਸੋ ਬਿਲਕੁਲ ਹੀ ਇਲੀਗਲ ਤੌਰ ਤੇ ਇਹ ਜਿਹੜਾ Casino ਚਲਾਇਆ ਜਾਂਦਾ ਸੀ, ਜਿਸ ਤੇ ਬੀਤੇ ਦਿਨ ਕਾਰਵਾਈ ਜਿਹੜੀ ਆ ਉਹ ਲੁਧਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਪੁਲਿਸ ਵੱਲੋਂ ਕਾਰਵਾਈ ਤਾਂ ਕਰ ਦਿੱਤੀ ਗਈ ਹੈ। ਥਾਣਾ ਪੀਏਯੂ ਦੇ ਵਿੱਚ ਇੱਕ ਮਾਮਲਾ ਜਿਹੜਾ ਵਰੁਣ ਬੱਗਾ ਨਾਮ ਦੇ ਸ਼ਖਸ ਦੇ ਉੱਪਰ ਦਰਜ ਕੀਤਾ ਜਾਂਦਾ, ਜੋ ਮਾਲਕ ਦੱਸਿਆ ਜਾ ਰਿਹਾ ਇਸ Casino ਦਾ, ਆਪਣੇ ਫਾਰਮ ਹਾਊਸ ਦੇ ਉੱਪਰ ਇਹ ਹਾਈ ਪ੍ਰੋਫਾਈਲ ਲੋਕਾਂ ਨੂੰ ਬੁਲਾਉਂਦਾ ਸੀ ਔਰ ਜਿੱਥੇ ਇਹ Casino ਜਿਹੜਾ ਚਲਾਇਆ ਜਾਂਦਾ ਸੀ ਔਰ ਲੱਖਾਂ ਕਰੋੜਾਂ ਦੀ ਹਾਰ ਜਿੱਤ ਰੋਜ਼ ਨਿਰਧਾਰਿਤ ਕੀਤੀ ਜਾਂਦੀ ਸੀ। ਸੋ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਥਾਣਾ ਪੀਏਯੂ ਦੇ ਵਿੱਚ ਦਰਜ ਹੋਈ ਹੈ, ਪਰ ਪੀਏਯੂ ਦੇ ਜਿਹੜੇ ਐਸਐਚਓ ਨੇ ਉਹ ਸਾਫ਼ ਤੌਰ ਤੇ ਇਨਕਾਰ ਕਰ ਰਹੇ ਨੇ ਇਸ ਬਾਬਤ ਕੋਈ ਵੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਲੁਧਿਆਣਾ ਵੈਸਟ ਜਿਹੜੇ ਏਸੀਪੀ ਨੇ ਉਹਨਾਂ ਦੇ ਨਾਲ ਫੋਨ ਤੇ ਗੱਲ ਕੀਤੀ ਗਈ, ਉਹਨਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇੱਕ ਹਾਈ ਪ੍ਰੋਫਾਈਲ ਕੇਸ ਜਿਹੜਾ ਸਾਹਮਣੇ ਆਇਆ, ਕਿਉਂਕਿ Ludhiana Times ਲਗਾਤਾਰ ਅਜਿਹੇ ਅਨਸਰਾਂ ਨੂੰ ਉਹਨਾਂ ਦਾ ਪਰਦਾਫਾਸ਼ ਕਰਦਾ ਔਰ ਤੁਹਾਡੇ ਸਾਹਮਣੇ ਇਹ ਜਿਹੜੀ ਖਬਰ ਹੈ ਸਾਂਝੀ ਕੀਤੀ ਗਈ ਔਰ ਹੁਣ ਪੁਲਿਸ ਵੱਲੋਂ ਕਾਰਵਾਈ ਤਾਂ ਕੀਤੀ ਗਈ ਹੈ, ਪਰ ਪੁਲਿਸ ਇਸ ਬਾਰੇ ਕੁਝ ਵੀ ਪੁਖਤਾ ਤੌਰ ਤੇ ਜਾਣਕਾਰੀ ਸਾਹਮਣੇ ਨਹੀਂ ਲਿਆ ਰਹੀ ਹੈ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਸਪੌਟ ਦੇ ਉੱਪਰ Casino ਚਲਾਇਆ ਜਾਂਦਾ ਸੀ, ਹਾਈ ਪ੍ਰੋਫਾਈਲ ਲੋਕ ਰੋਜ਼ ਆਉਂਦੇ ਸਨ।